ਦੋਸ਼ ਲਾਏ ਗਏ ਕਿ ਤੁਸੀਂ Sidhu Moosewala ਦੀ ਬਰਸੀ ਤੇ ਉਹਦੇ ਇਲਾਜ ਲਈ ਪੈਸੇ ਮੰਗ ਲਏ ਲੋਕਾਂ ਤੋਂ।
ਤੁਸੀਂ ਉਹ ਵੀਡੀਓ ਦੇਖੋ ਵੀਰ ਜੀ, ਜਾ ਕੇ ਸਪੈਸ਼ਲ ਦੇਖਿਓ, ਉਹ ਵੀਡੀਓ ਪਾਇਓ ਵੀ। ਮੈਂ ਜਦੋਂ ਮੱਥਾ ਟੇਕਿਆ, ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਨਾ, ਉਦੋਂ ਇਹ ਬਹੁਤ ਬਿਮਾਰ ਸੀ। ਮੈਂ ਕਿਹਾ ਵੀ ਪੁੱਤ ਮੈਂ ਜਾਂਦੀ ਨਹੀਂ। ਕਹਿੰਦਾ ਨਹੀਂ ਮੰਮਾ, ਮੇਰਾ ਵੀਰੇ ਨਾਲ ਬਹੁਤ ਪਿਆਰ ਸੀ, ਤੁਸੀਂ ਜਾਓ। ਮੈਂ ਉਧਰ ਨਹਾ ਕੇ ਵੀ ਨਹੀਂ ਗਈ, ਐਨੀ ਗਰਮੀ 'ਚ ਮੈਂ ਨਹਾ ਕੇ ਨਹੀਂ, ਮੈਂ ਮੂੰਹ ਧੋਤਾ, ਕੱਪੜੇ ਪਾ ਕੇ ਉਵੇਂ ਚਲੀ ਗਈ। ਜਦੋਂ ਇੱਕ ਮਾਂ ਦਾ ਬੱਚਾ ਬੁਰੀ ਹਾਲਤ 'ਚ ਹੋਵੇ, ਜਿਹੜਾ 15 ਦਿਨ ਹੋ ਗਏ ਨਹਾਤਾ ਨਾ ਹੋਵੇ, ਹਨਾ, 15 ਦਿਨ ਹੋ ਗਏ ਜਿਹਨੇ ਬਰੱਸ਼ ਨਾ ਕੀਤਾ ਹੋਵੇ, ਤੇ ਜਦੋਂ ਮੈਂ ਉੱਥੇ ਗਈ ਤੇ ਮੇਰੇ ਬਹੁਤ ਮਾੜਾ ਖਿਆਲ ਆਇਆ ਵਿੱਚ, ਸੱਚੀ ਮੇਰੇ ਬਹੁਤ ਮਾੜਾ ਖਿਆਲ ਆਇਆ। ਮੈਂ ਕਿਹਾ ਵਾਹਿਗੁਰੂ, ਜੋ ਆ ਦੁੱਖ ਇੱਥੇ ਭਾਬੀ ਨੂੰ ਦਿੱਤਾ ਹੈ, ਮੇਰੇ ਗਰੀਬਣੀ ਤੇ ਮਿਹਰ ਰੱਖੀ। ਅੱਛਾ, ਉੱਥੇ ਜਦੋਂ ਹਾਲਾਤ ਇਹੋ ਜਿਹੇ ਸੀ, ਵਿੱਚੋਂ ਕੋਈ ਬੋਲਿਆ ਜਦੋਂ ਮੀਡੀਆ ਕੋਲੇ ਆ ਗਿਆ ਆ ਕਿ ਜੀ ਇੱਥੇ ਤੁਸੀਂ ਰੋਈ ਜਾਂਦੇ ਹੋ, ਤੁਸੀਂ ਨੱਚਦੇ ਗਾਉਂਦੇ ਫਿਰਦੇ ਹੋ। ਉੱਥੇ ਮੈਂ ਉਸ ਗੱਲ ਦਾ ਜਵਾਬ ਦਿੱਤਾ ਹੈ ਵੀ ਭਰਾਵਾ, ਨੱਚਣਾ ਗਾਉਣਾ ਸਾਡੀ ਜੌਬ ਹੈ, ਅਸੀਂ ਖਾਵਾਂਗੇ ਕਿੱਥੋਂ? ਮੇਰੇ ਬੱਚੇ ਦੇ ਇਲਾਜ ਤੇ ਇੰਨੇ ਪੈਸੇ ਲੱਗਦੇ ਆ। ਮੈਂ ਮੇਰੀ ਬੱਚੀ ਨੂੰ ਬਹੁਤ ਕੰਮ ਤੇ ਘੱਟ ਜਾਣ ਦਿੰਦੀ ਹਾਂ। ਮੈਂ ਕਹਿੰਦੀ ਬੇਟਾ ਤੂੰ ਪੜ੍ਹ ਲਾ, ਜੋ ਦੁੱਖ ਤੇਰੀ ਮਾਂ ਨੇ ਦੇਖਿਆ ਹਨਾ, ਤੂੰ ਨਾ ਦੇਖੀ, ਤੂੰ ਪੜ੍ਹ ਲਾ।